ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨੋਂ Course ਦੀ ਅਨਾਉਂਸਮੈਂਟ ਕੀਤੀ ਸੀਗੀ ਕਿ ਕੋਸ਼ਿਸ਼ ਕਰ ਰਹੇ ਹਾਂ 20 ਜੂਨ ਤੋਂ ਇਹ ਸੈਸ਼ਨ ਆਪਾਂ ਸਟਾਰਟ ਕਰੀਏ ਜਿਹੜਾ Course ਦਾ ਹੈ, ਬਟ ਉਸ ਅਨਾਉਂਸਮੈਂਟ ਤੋਂ ਬਾਅਦ ਬਹੁਤ ਜ਼ਿਆਦਾ ਕੁਐਰੀਜ਼ ਹੈ, ਬਟ ਜਿੰਨੀ ਜ਼ਿਆਦਾ ਕੁਐਰੀਜ਼ ਹੈ ਉਨੀ ਜ਼ਿਆਦਾ ਕਨਫਿਊਜ਼ਨ ਵੀ ਹੈ। ਸ਼ਾਇਦ ਉਸ ਮੈਸੇਜ 'ਚ ਸਾਰੀਆਂ ਚੀਜ਼ਾਂ ਕਲੀਅਰ ਨਹੀਂ ਹੋ ਪਾਈ। ਤੁਹਾਡੇ ਬਹੁਤ ਸਾਰੇ ਸਵਾਲ ਨੇ। ਕੁਛ ਇੱਕ ਜਿਹੜੇ ਮੇਨ ਸਵਾਲ ਨੇ Course ਨੂੰ ਲੈ ਕੇ, ਉਹ ਸਾਰੇ ਸਵਾਲਾਂ ਦੇ ਜਵਾਬ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਇਸ ਵੀਡੀਓ 'ਚ ਦੇ ਦਾਂ। ਤੇ ਇਹ Course ਪ੍ਰੀ ਬੁਕਿੰਗ ਦੇ ਬੇਸਿਸ ਤੇ ਰਹੇਗਾ। ਜਿੰਨੀ ਬੁਕਿੰਗ ਸਾਡੇ ਕੋਲ 20 ਤਰੀਕ ਤੱਕ ਬੁੱਕ ਸਲੋਟ ਹੋ ਜਾਣਗੇ, ਓਨੇ ਲੋਕਾਂ ਦਾ ਇੱਕ ਬੈਚ ਬਣਾ ਕੇ WhatsApp ਦੇ ਉੱਤੇ ਫਿਰ ਇਹ Course ਸ਼ੁਰੂ ਕੀਤਾ ਜਾਏਗਾ। ਪਹਿਲਾ ਸਵਾਲ ਹੈ ਕਿ Course ਕਿੰਨੇ ਮੰਥ ਦਾ ਹੋਏਗਾ? ਇਹ ਅਪਰੋਕਸੀਮੇਟਲੀ 2 ਤੋਂ 2.5 ਮਹੀਨੇ ਦਾ Course ਹੋਏਗਾ ਜੀ। ਅਗਲਾ ਸਵਾਲ ਹੈ ਟਾਈਮਿੰਗ ਕੀ ਰਹੇਗੀ ਤੇ ਫੋਰਨ ਸ਼ੈਡਿਊਲਸ ਕੀ ਰਹੇਗਾ। ਮੈਂ ਉਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਡਿਟੇਲ 'ਚ ਦੱਸ ਦਿੰਦਾ। ਅਸੀਂ ਇਸ Course ਨੂੰ ਕਿਸੇ ਟਾਈਮ ਸ਼ੈਡਿਊਲ 'ਚ ਨਹੀਂ ਰੱਖਿਆ ਹੋਇਆ। ਇਹ Course ਜਿਹੜਾ ਹੈ ਵੀਡੀਓ ਤੇ PDF farm ਦੋ ਵੱਖਰੀਆਂ ਵੱਖਰੀਆਂ ਚੀਜ਼ਾਂ 'ਚ, ਦੋ ਪਾਰਟ 'ਚ ਡਿਵਾਈਡਡ ਹੈ। ਤੁਹਾਨੂੰ ਹਰ ਵੀਕਐਂਡ, ਹਰ ਸ਼ੁੱਕਰਵਾਰ ਨੂੰ ਇੱਕ ਵੀਡੀਓ ਆਏਗੀ। ਮੇਬੀ ਹਫਤੇ ਦੀਆਂ 3 ਤੋਂ 4 ਵੀਡੀਓਜ਼ ਵੀ ਆ ਜਾਣ, ਬਟ ਮਿਨੀਮਮ 1 ਵੀਡੀਓ ਹਰ ਹਫਤੇ 'ਚ ਆਏਗੀ। ਉਹ ਹੋਏਗਾ ਚੈਪਟਰ ਦੀ ਲੈਂਥ ਦੇ ਉੱਤੇ। ਜੇ 5-7 ਮਿੰਟ ਦੀ ਵੀਡੀਓ ਹੈ ਤਾਂ ਹਫਤੇ 'ਚ 3-4 ਵੀਡੀਓ ਆਉਣਗੀਆਂ, ਜੇ 20-25 ਮਿੰਟ ਦੀ ਵੀਡੀਓ ਤਾਂ ਇੱਕ ਵੀਡੀਓ ਆਏਗੀ। ਕਿੰਨੀ ਕੁ ਲੈਂਥ ਹੈ ਉਸ ਚੈਪਟਰ ਦੀ, ਉਹਦੇ 'ਚ ਸਮਝਣ ਵਾਲਾ ਕਿੰਨਾ ਕੁ ਪਾਰਟ ਹੈ, ਉਹਦੇ ਉੱਤੇ ਉਹ ਚੀਜ਼ਾਂ ਡਿਪੈਂਡ ਕਰਨਗੀਆਂ। ਫੋਰਨ ਸ਼ੈਡਿਊਲ, ਤੁਹਾਡੇ ਕੋਲ ਵੀਡੀਓ ਆ ਗਈ, ਤੁਸੀਂ ਆਪ ਦੇ ਸ਼ੈਡਿਊਲ ਦੇ ਹਿਸਾਬ ਨਾਲ ਕਦੇ ਵੀ weekend, week days, off days 'ਚ ਕਦੇ ਵੀ ਉਸ ਨੂੰ ਪੜ੍ਹ ਕੇ ਉਹਦੀ ਸਮਰਾਈਜ਼ ਕਰ ਸਕਦੇ ਹੋ। ਉਹਦੇ ਤੁਹਾਨੂੰ ਫਾਰਮੈਟ ਸਮਝਾਊਂਗਾ ਕਿ ਉਹਨੂੰ ਪੜ੍ਹਨਾ ਕਿਵੇਂ ਹੈ, ਉਹਨੂੰ ਸੁਣਨਾ ਕਿਵੇਂ ਹੈ, ਉਹਦੇ ਨੋਟਸ ਆਪਣੇ ਆਪ ਅਲੱਗ ਕਿਵੇਂ ਬਣਾਉਣੇ। ਬਣੇ ਬਣਾਏ ਨੋਟਸ ਵੀ ਮਿਲ ਜਾਣਗੇ, ਬਟ ਆਪਣੇ ਆਪ ਰਿਟਨ ਨੋਟਸ ਬਣਾਉਣ ਦਾ ਫਾਰਮੈਟ ਕੀ ਹੋਣਾ ਚਾਹੀਦਾ, ਉਹਨੂੰ ਐਜ਼ ਵੈਲ ਐਜ਼ ਆਪਣੇ ਪਰਿਵਾਰ ਦੇ ਲੋਕਾਂ ਦੀ ਕੁੰਡਲੀਆਂ 'ਚ ਕਿਵੇਂ ਸਟੱਡੀ ਕਰਨਾ, ਜਿਹੜੇ ਜਿਹੜੇ ਸੂਤਰ ਜਾਂ ਜਿਹੜੀ ਚੀਜ਼ਾਂ ਸਮਝਾਈਆਂ ਜਾ ਰਹੀਆਂ ਨੇ। ਅਗਲਾ ਸਵਾਲ ਹੈ ਜੀ, how long days each classes session? ਮੈਂ ਤੁਹਾਨੂੰ ਹੁਣੀ ਦੱਸਿਆ, 5-7 ਮਿੰਟ ਤੋਂ ਲੈ ਕੇ 20-25 ਮਿੰਟ ਤੱਕ ਦਾ ਇੱਕ ਜਿਹੜਾ ਹੈ ਵੀਡੀਓ ਸਲੋਟ ਹੋਏਗਾ ਤੇ ਉਹਦੇ ਹੀ ਫਿਰ ਨੋਟਸ ਤੁਹਾਨੂੰ PDF 'ਚ ਪ੍ਰੋਵਾਈਡ ਕਰਾਏ ਜਾਣਗੇ। ਹਾਂਜੀ, ਇੱਕ ਬੜਾ ਇੰਪੋਰਟੈਂਟ ਕੁਐਸਚਨ ਹੈ ਕਿ ਜੇ ਇਹ ਇੱਕ ਸ਼ੇਅਰ ਕੀਤਾ ਜਾਏ ਬਈ ਇਸ Course ਓਵਰਵਿਊ ਕਿਆ ਹੋਏਗਾ। ਮੈਂ ਤੁਹਾਨੂੰ ਦੱਸਦਾ, astrology ਦੇ ਪੰਜ ਅੰਗ ਨੇ, ਜਿਹੜੀਆਂ ਜਿਹੜੀਆਂ ਤਿਥੀ ਹੋ ਗਿਆ, ਵਾਰ ਹੋ ਗਿਆ, ਨਕਸ਼ਤਰ ਹੋ ਗਿਆ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਸਮਰਾਈਜ਼ ਕਰਾਂਗੇ। ਹਾਊਸਿਸ, ਪ੍ਰੈਡਿਕਟਿਵ astrology ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਹਾਊਸਿਸ ਦੀ ਸਟੱਡੀ ਹੋਣਾ, ਗ੍ਰਹਿ ਦੀ ਸਟੱਡੀ ਹੋਣਾ, ਨਕਸ਼ਤਰ ਦੀ ਸਟੱਡੀ ਹੋਣਾ, ਦਸ਼ਾ ਅੰਤਰਦਸ਼ਾ ਦੀ ਸਟੱਡੀ ਹੋਣਾ, ਰਾਸ਼ੀ ਦੀ ਸਟੱਡੀ ਹੋਣਾ। ਇਹਦੇ ਵਿੱਚ ਪਹਿਲਾ ਚੈਪਟਰ ਹੋਏਗਾ ਤੁਹਾਡੇ ਹਾਊਸਿਸ, ਗ੍ਰਹਿ, ਰਾਸ਼ੀਆਂ, ਕਿਹੜਾ ਗ੍ਰਹਿ ਕਿਹੜੇ ਹਾਊਸਿਸ 'ਚ ਕਿਹੜੇ ਫਲ ਦਿੰਦਾ ਹੈ, ਨਕਸ਼ਤਰ ਕਿਹੜੇ ਗ੍ਰਹਿ ਦੇ ਕਿਹੜੇ ਕਿਹੜੇ ਨਕਸ਼ਤਰ ਨੇ। ਇਸ ਤੋਂ ਇਲਾਵਾ ਦੋ ਗ੍ਰਹਿ ਬਣ ਕੇ ਕਿਹੜੇ ਯੋਗ ਬਣਾਉਂਦੇ ਨੇ, ਕੇਂਦਰ ਤੇ ਤ੍ਰਿਕੋਣ 'ਚ ਕਿਹੜੇ ਗ੍ਰਹਿ ਕਦੋਂ ਹੋਣ ਤਾਂ ਕਿਹੜੇ ਯੋਗ ਬਣਦੇ ਨੇ, ਉਹਨਾਂ ਦਾ ਫਲ ਕੀ ਹੁੰਦਾ ਹੈ। ਬਹੁਤ ਬਰੀਫ 'ਚ ਕਰਾਂਗੇ ਦਸ਼ਾ ਅੰਤਰਦਸ਼ਾ, ਬਹੁਤ ਬਰੀਫ 'ਚ ਕਰਾਂਗੇ ਗੋਚਰ।
ਇਸ Course 'ਚ ਇੰਨਾ ਕੁ ਇਨਫ ਤੁਹਾਨੂੰ ਸਿੱਖਣ ਨੂੰ ਮਿਲ ਜਾਏਗਾ ਕਿ ਇਸ ਤੋਂ ਬਾਅਦ ਤੁਸੀਂ ਕੋਈ ਵੀ ਕੁੰਡਲੀ ਦੀ ਪ੍ਰੈਡਿਕਸ਼ਨ ਬੜੇ ਆਰਾਮ ਨਾਲ ਤੇ ਬੜੇ ਐਕੂਰੇਸੀ ਨਾਲ ਕਰ ਸਕਦੇ ਹੋ, ਬੇਸਿਕ ਪ੍ਰੈਡਿਕਸ਼ਨਸ ਕਰ ਸਕਦੇ ਹੋ। ਬਾਕੀ ਹਰ ਇਨਸਾਨ ਦੇ ਸਮਝਣੇ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਡੈਪਥ ਤੱਕ ਕਿੰਨਾ ਸਮਝ ਸਕਦੇ ਹੋ। ਅੱਜ ਦੇ ਟਾਈਮ 'ਚ ਬਹੁਤ ਸਾਰੀ ਵੀਡੀਓਜ਼ ਦੇਖਦੇ ਹੋ, ਐਸਟ੍ਰੋਲੋਜੀਕਲ ਕੰਟੈਂਟ ਪੜ੍ਹਦੇ ਹੋ, ਬਟ ਇਹ ਨਹੀਂ ਸਮਝ ਆਉਂਦਾ ਬਈ ਇਹਨੂੰ ਰਿਲੇਟ ਕਿਵੇਂ ਕਰੀਏ। ਉਹ ਤੁਸੀਂ ਬਹੁਤ ਈਜ਼ੀਲੀ ਪਹਿਲੇ 3-4 ਚੈਪਟਰ ਪੜ੍ਹਨ ਤੋਂ ਬਾਅਦ ਰਿਲੇਟ ਕਰਨ ਲੱਗ ਜਾਓਗੇ। ਹਾਂ, ਇੱਕ ਐਕਸੈਸ ਦੇ ਬਾਰੇ ਹੈ ਕਿ ਵੀਡੀਓ ਕਿਸ ਟਾਈਮ ਐਕਸੈਸ ਕਰ ਸਕਦੇ ਨੇ। ਅਸੀਂ ਹਜੇ ਵਿਚਾਰ ਕਰ ਰਹੇ ਹਾਂ ਕਿ ਉਹ ਡਾਇਰੈਕਟਲੀ WhatsApp ਤੇ ਭੇਜੀ ਜਾਏ ਜਾਂ ਕੋਈ ਪਲੇਟਫਾਰਮ ਡਿਸਾਈਡ ਕੀਤਾ ਜਾਏ, ਬਟ ਇਹ ਜਿਹੜੀ 2 ਮਹੀਨੇ ਦਾ Course ਤੁਹਾਨੂੰ ਦੇ ਰਹੇ ਹਾਂ, ਇਹ 1 ਸਾਲ ਲਈ ਐਕਸੈਸਿਬਲ ਤਾਂ ਘੱਟੋ ਘੱਟ ਹੋਏਗਾ ਹੀ ਹੋਏਗਾ, ਬਟ ਲਾਈਫ ਟਾਈਮ ਤੁਹਾਡੇ ਕੋਲ ਇਹ Course ਪਿਆ ਰਹੇਗਾ, ਤੁਸੀਂ ਕਦੇ ਵੀ ਐਕਸੈਸ ਕਰ ਸਕਦੇ ਹੋ ਇਹਦਾ। ਕਿਆ ਵੀਕਐਂਡ ਕਲਾਸਿਸ ਹੋਣਗੀਆਂ? ਵੀਕਐਂਡ ਕਲਾਸਿਸ ਦਾ ਅਸੀਂ ਇਦਾਂ ਕਰ ਰਹੇ ਹਾਂ ਕਿ ਜਿਹੜਾ ਵੀ ਇੱਕ ਸਭ ਤੋਂ ਜ਼ਿਆਦਾ ਰਸ਼ ਟਾਈਮ ਹੋਏਗਾ, ਗਰੁੱਪ 'ਚ ਡਿਸਕਸ਼ਨ ਕਰ ਲਈ ਜਾਏਗੀ ਕਿ ਜ਼ੂਮ ਸੈਸ਼ਨ ਕਦੋਂ ਲਿੱਤਾ ਜਾਏ। ਲਾਈਕ 15-20 ਕਲਾਸਿਸ ਤੋਂ ਬਾਅਦ, 15-20 ਵੀਡੀਓਜ਼ ਤੋਂ ਬਾਅਦ ਇੱਕ ਜ਼ੂਮ ਸੈਸ਼ਨ ਲੈ ਲਾਂਗੇ, ਫਿਰ 15-20 ਵੀਡੀਓਜ਼ ਤੋਂ ਬਾਅਦ ਇੱਕ ਜ਼ੂਮ ਸੈਸ਼ਨ ਲੈ ਲਾਂਗੇ, ਜਿਹਦੇ 'ਚ ਕੁਐਰੀਜ਼ ਇਨ ਡੈਪਥ ਕਲੀਅਰ ਹੋ ਜਾਣ। ਮੇਰਾ ਮੋਟਿਵ ਕਿਸੇ ਵੀ ਤਰੀਕੇ ਨਾਲ ਇਹ ਹੈ ਕਿ ਜਿੰਨਾ ਕਿ Course ਕੰਟੈਂਟ ਹੈ, ਓਨਾ ਤੁਹਾਡੇ ਤੱਕ ਡਿਲੀਵਰ ਹੋਏ ਤੇ ਤੁਸੀਂ ਇਸ Course ਤੋਂ ਬਾਅਦ astrology ਦੀ ਅੰਡਰਸਟੈਂਡਿੰਗ ਬਹੁਤ ਡੈਪਥ ਤੱਕ ਕਰ ਸਕੋ, ਘੱਟੋ ਘੱਟ ਕੁੰਡਲੀ ਪੜ੍ਹ ਸਕੋ, ਪ੍ਰੈਡਿਕਸ਼ਨ ਕਰ ਸਕੋ। ਹਾਂਜੀ, ਇਹ ਸਰਟੀਫਿਕੇਟ ਬੇਸਿਕ ਸਰਟੀਫਿਕੇਟ Course ਹੋਏਗਾ। ਕਿਸੇ ਨੇ ਪੁੱਛਿਆ ਕਿ ਇਹਦੇ 'ਚ, ਹਾਲਾਂਕਿ ਮੈਨੂੰ ਨਹੀਂ ਲੱਗਦਾ ਕੋਈ ਸਰਟੀਫਿਕੇਟਸ ਰਿਕੁਆਇਰਡ ਹੁੰਦੇ ਨੇ ਗਿਆਨ ਨੂੰ, ਬਟ ਇਹ ਸਰਟੀਫਿਕੇਟ Course ਹੈ, ਅਸੀਂ ਬੇਸਿਕ ਦਾ ਸਰਟੀਫਿਕੇਟ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। Which type of videos available? ਮਤਲਬ ਇਹ ਜਿਹੜਾ ਵੀਡੀਓ ਕੰਟੈਂਟ ਹੁੰਦਾ, ਵੀਡੀਓ ਮੈਂ ਟਾਈਪ ਦਾ ਸਮਝਿਆ ਨਹੀਂ। ਜਨਰਲ ਵੀਡੀਓ ਹੋਏਗੀ ਜਿਹੜੇ ਤੁਹਾਡੇ ਫੋਨ 'ਚ ਪਲੇ ਹੋ ਜਾਏਗੀ, ਜਿਹੜਾ ਜਿਹੜਾ ਐਪ ਕਵਾਂਗੇ ਉਹਦੇ 'ਚ ਪਲੇ ਹੋਏਗੀ, ਤੇ ਉਹਨੂੰ ਤੁਸੀਂ 2 ਸਾਲ ਤੱਕ ਪੜ੍ਹ ਸਕਦੇ ਹੋ, ਦੇਖ ਸਕਦੇ ਹੋ। ਤਾਂ ਉਮੀਦ ਕਰਦਾ ਜੇ ਇਸ ਤੋਂ ਇਲਾਵਾ ਵੀ ਤੁਹਾਡੇ ਕੋਈ ਸਵਾਲ ਹੋਣ ਤਾਂ ਕਾਈਂਡਲੀ ਤੁਸੀਂ ਪੁੱਛੋ ਤੇ ਟਾਈਮ ਤੋਂ ਪਹਿਲਾਂ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ, ਅਸੀਂ ਨਾ ਪਹਿਲਾ ਬੈਚ ਬੜਾ ਲਿਮਿਟਿਡ ਰੱਖਣਾ ਹੈ ਤਾਂ ਕਿ ਬਹੁਤ ਜ਼ਿਆਦਾ ਰਸ਼ ਨਾ ਵਧੇ, ਬਹੁਤ ਜ਼ਿਆਦਾ ਕੁਐਰੀਜ਼ ਨਾ ਹੋਣ ਇੱਕ, ਕਿਉਂਕਿ ਜਿੰਨੀ ਜ਼ਿਆਦਾ ਕੁਐਰੀਜ਼ ਹੁੰਦੀ ਹੈ, Course ਓਨਾ ਡਿਲੇ ਹੋ ਜਾਂਦਾ ਹੈ। ਮੇਰਾ ਮੋਟਿਵ ਹੈ 2.5 ਮਹੀਨੇ 'ਚ ਇਸ Course ਨੂੰ ਡਿਲੀਵਰ ਕਰਾਂ ਤੇ ਮੈਂ ਵੀ ਰਿਜ਼ਲਟ ਦੇਖਾਂ ਕਿ ਲੋਕ ਕਿੰਨਾ ਕੁ ਜ਼ਿਆਦਾ ਰਿਲੇਟ ਕਰ ਪਾ ਰਹੇ ਨੇ ਇਹਨੀ ਪ੍ਰੈਕਟੀਕਲ ਸਾਇੰਸ ਦੇ ਨਾਲ। ਤਾਂ ਤੁਸੀਂ ਆਪ ਦੀ ਕੁਐਰੀਜ਼ ਜੇ ਇਸ ਤੋਂ ਇਲਾਵਾ ਵੀ ਕੋਈ ਰਹਿੰਦੀ ਹੈ ਤਾਂ ਕਾਈਂਡਲੀ ਮੈਨੂੰ ਭੇਜੋ ਤੇ ਇਹਨੂੰ ਟਾਈਮਲੀ ਐਨਰੋਲ ਕਰਾ ਲਓ। ਸਤਿ ਸ਼੍ਰੀ ਅਕਾਲ ਜੀ।